ਜਿੱਦਾਂ ਆਪਣੇ ਜਗਰਾਵੇਂ ਰਹਿੰਦੇ ਸੀ, ਲੋਕਡਾਊਨ ਲੱਗਿਆ ਉੱਥੇ ਉੱਥੇ ਐਵੇਂ ਜਵਾਕ ਜੁਕ ਭੁੱਖੇ ਔਖੇ ਸੀ, ਉਹ ਵਿਚਾਰੇ ਆਉਂਦੇ ਸੀ ਰਾਸ਼ਨ ਪਾਣੀ ਦੇਣ ਨੂੰ ਘਰਾਂ 'ਚ, ਕਹਿੰਦੇ ਵੀ ਰਾਸ਼ਨ ਪਾਣੀ ਲੈ ਲਓ ਤੇ ਐਂ ਕਰੋ, ਤੁਸੀਂ ਆਧਾਰ ਕਾਰਡ ਦੀ ਡੁਪਲੀਕੇਟ ਸਾਨੂੰ ਦੇ ਦਿਓ, ਤੁਹਾਡੇ ਨਾਂ 'ਤੇ ਆਪਾਂ ਸਮਾਨ ਸਮੂਨ ਭੇਜਿਆ ਕਰਾਂਗੇ। ਉਹ ਕੁਛ ਕਈ ਆਉਂਦੇ ਸੀ, ਕੋਈ ਸਮਾਨ ਲਿਆਂਦੇ ਸੀ, ਰੋਟੀਆਂ ਪਾਣੀਆਂ ਲਿਆ ਕੇ ਚੱਲ ਦੇ ਦਿੰਦੇ ਸੀ। ਅਸੀਂ ਵੀ ਆਧਾਰ ਕਾਰਡ ਦਿੱਤਾ ਵੀ ਚਲੋ ਮਹੀਨੇ ਦੋ ਮਹੀਨੇ ਦਾ ਖਰਚਾ ਨਿਕਲ ਲੱਗ ਜੂਗਾ ਚੱਲ ਸਾਨੂੰ, ਉਹ ਇਸੇ ਕਰਕੇ ਦਿੱਤਾ ਸੀ ਆਪਾਂ। ਤੇ ਮੁੜ ਕੇ ਉਹਨਾਂ ਨੇ ਪਤਾ ਨਹੀਂ ਲਾ ਲੂ ਦਿੱਤਾ, ਜੀ ਐਸ ਟੀ ਨੰਬਰ ਕਹਿੰਦੇ ਲੈ ਦਿੱਤਾ। ਸਾਨੂੰ ਬਾਅਦ 'ਚ ਪਤਾ ਲੱਗਿਆ ਜਦੋਂ ਅਸੀਂ ਲੁਧਿਆਣਾ ਤੋਂ ਕਾਗਜ਼ ਪੱਤਰ ਇੱਥੇ ਆਏ ਸਾਡੇ ਘਰੇ, ਸਾਨੂੰ ਕਹਿਣ ਲੱਗਾ ਤੁਸੀਂ ਲੁਧਿਆਣੇ ਇੰਨੀ ਤਰੀਕ ਨੂੰ ਆ ਜਾਣਾ। ਉਹ ਅਸੀਂ ਪਹੁੰਚੇ ਜਾ ਕੇ ਉੱਥੇ, ਸਾਨੂੰ ਆਖਿਆ ਵੀ ਤੁਹਾਡਾ ਆਧਾਰ ਕਾਰਡ ਤੇ ਜੀ ਐਸ ਟੀ ਨੰਬਰ ਤੇ ਲੱਗਿਆ। ਤੇ ਅਸੀਂ ਐਂ ਪੁੱਛਿਆ, ਮੈਂ ਕਿਹਾ ਕੋਈ ਹੋਰ ਸਬੂਤ ਲੱਗਿਆ? ਕਹਿੰਦਾ ਨਹੀਂ, ਇਕੱਲਾ ਆਧਾਰ ਕਾਰਡ ਹੀ ਲੱਗਿਆ। ਤੇ ਤੁਸੀਂ ਐਂ ਕਰੋ, ਜਿੱਥੇ ਜਿੱਥੇ ਤੁਸੀਂ ਆਧਾਰ ਕਾਰਡ ਫੜਾਏ ਆ ਨਾ, ਸਾਨੂੰ ਦੱਸੋ ਕਿੱਥੇ ਦਿੱਤੇ। ਉਹ ਫਿਰ ਅਸੀਂ ਆਖਿਆ ਵੀ ਅਸੀਂ ਰਾਸ਼ਨ ਕਾਰਡ ਵਾਲ ਨੂੰ ਵੀ ਦਿੱਤੇ ਆ, ਜਿੱਦਾਂ ਵੀ ਕੋਈ ਰਾਸ਼ਨ ਪਾਣੀ ਵੰਡਣ ਆਉਂਦੇ ਸੀ, ਉਹਨਾਂ ਨੂੰ ਵੀ ਆਧਾਰ ਕਾਰਡ ਦਿੱਤੇ ਆ। ਉਹਨਾਂ ਨੇ ਸਾਰੀ ਸਾਡੇ ਕੋਲ ਜਾਣਕਾਰੀ ਲੈ ਕੇ ਸਾਨੂੰ ਕਹਿੰਦੇ ਤੁਸੀਂ ਜਾਓ, ਬਾਅਦ 'ਚ ਅਸੀਂ ਆਪੇ ਹੀ ਵੇਖਾਂਗੇ।
ਕਿੰਨੀ ਰਕਮ ਉਹਦੇ ਲਿਖੀ ਜਿਹੜਾ ਤੁਹਾਨੂੰ ਨੋਟਿਸ ਆਇਆ?
ਵਾਧੂ ਕੋਈ ਪੈਂਤੀ ਕੁ ਕਰੋੜ, ਪੈਂਤੀ ਕੁ ਲੱਖ ਰੁਪਈਆ, ਪੱਚੀ ਕੁ ਲੱਖ ਰੁਪਈਆ ਇੰਨਾ ਸੀ। ਐਮ ਸੀ ਨੂੰ ਪੜ੍ਹਾਏ ਸੀ ਆਪਾਂ ਤਾਂ ਅਨਪੜ੍ਹ ਆ, ਸਾਨੂੰ ਤਾਂ ਪਤਾ ਵੀ ਨਹੀਂ ਵੀ ਕਿੰਨਾ ਲਿਖਿਆ ਸੀ। ਤੇ ਉਹ ਸੋ ਇੱਕ ਦੂਜੇ ਨੂੰ ਪੜ੍ਹਾਉਂਦੇ ਰਹੇ, ਕਿਸੇ ਪੜ੍ਹਦੀ ਨਹੀਂ ਸੀ, ਲਿਖੀ ਹੋ ਤਾਂ ਨਹੀਂ। ਇਹ ਸਾਰੇ ਪਾਸੇ ਗਏ ਸੀ, ਐਮ ਸੀ ਸਾਹਿਬ ਗਏ ਸੀ, ਜਦੋਂ ਕਹਿੰਦਾ ਐਮ ਸੀ ਸਾਹਿਬ ਤੁਸੀਂ ਜੋ ਰਕਮ ਤੋਂ ਪਤਾ ਨਹੀਂ ਕਿੰਨੀ ਲਿਖ- ਲਿਖੀ ਸੀ, ਸਾਨੂੰ ਪਤਾ ਨਹੀਂ ਜੀ।
ਤੁਸੀਂ ਕਿਤੇ ਸਾਈਨ ਸੁਈਨ ਕੀਤੇ ਗਏ ਜੀ?
ਮੇਰੇ ਅੰਗੂਠੀ ਲਾਣਾ, ਮੈਂ ਤੁਹਾਨੂੰ ਪੜ੍ਹਨਾ, ਕਦੇ ਸਕੂਲ 'ਚ ਵੜੇ ਹੀ ਨਹੀਂ। ਮੈਂ ਤੁਹਾਨੂੰ ਪੁਲਿਸ ਨੂੰ ਕੀਤੀ ਸੀ, ਉਹ ਹੁਣ ਕੀਤੀ ਆ ਜਦੋਂ ਉਹਨਾਂ ਨੇ ਆਖਿਆ ਸੀ ਲੁਧਿਆਣੇ ਵਾਲੇ ਨੇ ਵੀ ਤੁਸੀਂ ਕਾ- ਪਰਚਾ ਦਰਜ ਕਰਾ ਲਿਓ ਤੇ ਇੱਕ ਫਾਰਮ ਸਾਨੂੰ ਦੇ ਜਾਓ।
ਪੁਲਿਸ ਨੂੰ ਸ਼ਿਕਾਇਤ ਕੀਤੀ ਆ?
ਤੇ ਫਿਰ ਐਮਸੀ ਸਾਹਿਬ ਨੂੰ ਗਏ ਤੇ ਉਹਨੇ ਜਾ ਕੇ ਸਾਰਾ ਕੰਮ ਕੁਮ ਕਰਵਾਇਆ, ਕੰਪਲੇਂਟ ਕਰਵਾਈ ਉਹਨਾਂ ਨੇ।
ਐਮਸੀ ਸਾਹਿਬ, ਜੋ ਜਾਣਕਾਰੀ ਤੁਹਾਡੇ ਮੁਹੱਲੇ ਦੇ ਇੱਕ ਵਸਨੀਕ ਹੈਗੇ ਆ ਜਿਨ੍ਹਾਂ ਨੂੰ ਕੋਈ ਜੀਐਸਟੀ ਨੋਟਿਸ ਆਇਆ,
ਇਹ ਜਿਹੜਾ ਜੀ ਐਸ ਟੀ ਦਾ ਨੋਟਿਸ ਆਇਆ ਨਾ ਬਾਈ ਜੀ, ਇਹ ਸਾਰਾ ਲੋਕਡਾਊਨ ਦੇ ਵਿੱਚ ਇਹਨਾਂ ਨੇ ਆਧਾਰ ਕਾਰਡ ਦੇ ਦਿੱਤਾ ਜੀ ਕਿਸੇ ਨੂੰ। ਕਈ ਸੰਸਥਾਵਾਂ, ਸਰਕਾਰੀ ਅਦਾਰੇ ਜਾਂ ਜਿਹੜੇ ਕੋਈ ਸਮਾਜ ਸੇਵੀ ਆ, ਉਹ ਰਾਸ਼ਨ ਵੰਡਦੇ ਸੀ। ਉਹਨਾਂ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਵੀ ਆ ਗਿਆ ਬਈ ਜਿਹੜੇ ਜਿਨ੍ਹਾਂ ਨੇ ਇਹਨਾਂ ਤੋਂ ਆਧਾਰ ਕਾਰਡ ਲੈ ਲਿਆ। ਖੁਦਾ ਖਨਾਸਤਾ ਖਣੀ ਤਾਂ ਇਹਨਾਂ ਨੇ ਦਿੱਤਾ ਜਗਰਾਉਂ, ਜਗਰਾਉਂ ਰਹਿੰਦੇ ਸੀ, ਝੁੱਗੀਆਂ ਸੀਗੀਆਂ ਜੀ ਇਹਨਾਂ ਦੀਆਂ, ਅਤੇ ਖਣੀ ਦਿੱਤਾ ਇੱਥੇ ਬਾਘੇ ਪੁਰਾਣੇ ਜੀ। ਇਹਨਾਂ ਵਿਚਾਰਿਆਂ ਨੂੰ ਨਹੀਂ ਪਤਾ, ਕਿਉਂਕਿ ਇਹ ਕਹਿੰਦੇ ਆ ਵੀ ਅਸੀਂ ਤਾਂ ਕਈ ਜਣਿਆਂ ਨੂੰ ਆਧਾਰ ਕਾਰਡ ਦਿੱਤੇ ਆ ਆਪਦੇ, ਉਹਦੀ ਡੁਪਲੀਕੇਟ ਫੋਟੋ ਕਾਪੀ ਵੀ ਸਾਨੂੰ ਰਾਸ਼ਨ ਮਿਲ ਜੂ ਘਰੇ, ਕਿਉਂਕਿ ਬਹੁਤ ਗਰੀਬ ਆ ਜੀ, ਹੈਂਡ ਟੂ ਮਾਊਥ ਵਾਲੇ ਆ ਜੀ ਵਿਚਾਰੇ। ਗਰੀਬੀ ਦੇ ਕਾਰਨ ਇਹਨੇ ਆਧਾਰ ਕਾਰਡ ਦਿੱਤਾ ਜੀ, ਪਰ ਉਹ ਕਿਸੇ ਸ਼ਰਾਰਤੀ ਅਨਸਰ ਨੇ ਉਹ ਬਣਾ ਲਿਆ ਜੀ, ਆਪਣਾ ਜੀ ਐਸ ਟੀ ਨੰਬਰ ਲੈ ਲਿਆ ਜੀ ਅਤੇ ਪੈਨ ਕਾਰਡ ਅਪਲਾਈ ਕਰਕੇ ਅਤੇ ਉਹ 'ਤੇ ਪੰਜਾਬ ਸਰਕਾਰ ਦੇ ਨਾਲ ਜਿਹਨੇ ਘਪਲਾ ਕੀਤਾ ਜੀ।
ਕਿੰਨਾ ਨੋਟਿਸ ਕਿੰਨੀ ਰਕਮ ਦਾ ਆਇਆ?
ਉਹ ਨੀਅਰ ਅਬਾਊਟ ਜੀ ਛੱਤੀ ਕੁ ਲੱਖ ਰੁਪਏ, ਛੱਤੀ ਕਰੋੜ ਰੁਪਏ ਦਾ ਜੀ।
ਤੇ ਉੱਥੇ ਡਿਪਾਰਟਮੈਂਟ ਤੋਂ ਤੁਸੀਂ ਪਤਾ ਕੀਤਾ ਕੀ ਕਿਹਾ ਉਹਨਾਂ ਨੇ?
ਹਾਂਜੀ, ਡਿਪਾਰਟਮੈਂਟ 'ਚ ਇਹਨਾਂ ਨੂੰ ਦੋ ਕੁ ਸਾਲ ਪਹਿਲਾਂ ਵੀ ਸਰ ਲੈਟਰ ਆਇਆ ਸੀਗਾ ਜੀ ਇਹ। ਉਦੋਂ ਇਹ ਤੇ ਇਹਨਾਂ ਦੇ ਫੈਮਿਲੀ ਮੈਂਬਰ ਤੇ ਇੱਥੋਂ ਦੇ ਪ੍ਰਧਾਨ ਸਾਹਿਬ ਨਾਲ ਜਾ ਕੇ ਆਏ ਸੀ, ਉਦੋਂ ਮੈਂ ਭੇਜਿਆ ਸੀਗਾ ਉਹਨਾਂ ਨੂੰ, ਤੇ ਉਦੋਂ ਉਹਨਾਂ ਨੇ ਕਿਹਾ ਸੀ ਵੀ ਕੋਈ ਗੱਲ ਨਹੀਂ, ਤੁਸੀਂ ਆਪਦੇ ਪ੍ਰੂਫ ਵਗੈਰਾ ਤੇ ਹੋਰ ਸਾਰਾ ਕੁਝ ਦੇ ਦਿਓ। ਲਿਖਤੀ ਇਹ ਕੁਛ ਨਹੀਂ ਲੈ ਕੇ ਆਏ, ਜਦ ਕਿ ਵਿਭਾਗ ਨੂੰ ਉਦੋਂ ਵੀ ਕੋਈ ਕਾਰਵਾਈ ਕਰਨੀ ਚਾਹੀਦੀ ਸੀ, ਉਦੋਂ ਦਾ ਕੁਛ ਨਹੀਂ ਹੋਇਆ। ਹੁਣ ਇਹਨਾਂ ਨੂੰ ਦੋ ਸਾਲ ਬਾਅਦ ਫੇਰ ਨੋਟਿਸ ਆ ਗਿਆ ਜੀ।
ਤੁਹਾਨੂੰ ਵੀ ਮਿਲਿਆ ਵਿਭਾਗ ਨੂੰ?
ਹਾਂਜੀ, ਹੁਣ ਵੀ ਮਿਲ ਕੇ ਆਏ ਜੀ, ਪਰਸੋਂ ਇਹ ਬਾਰਾਂ ਤਰੀਕ ਨੂੰ ਜਾ ਕੇ ਆਏ ਆ ਜੀ। ਤੇ ਆਪਣਾ ਜਦੋਂ ਬਾਰਾਂ ਤਰੀਕ ਨੂੰ ਗਏ, ਉਹ ਕਹਿੰਦੇ ਵੀ ਤੁਸੀਂ ਆਪਦੇ ਜਿਹੜੇ ਤੁਹਾਡੇ ਨੇੜਲੇ ਥਾਣਾ ਪੈਂਦਾ ਜਾਂ ਸਿਟੀ ਪੈਂਦੀ ਆ ਕੋਈ, ਉੱਥੇ ਕੰਪਲੇਂਟ ਦਿਓ ਪਹਿਲਾਂ, ਉਸ ਤੋਂ ਬਾਅਦ ਕੰਪਲੇਂਟ ਸਾਨੂੰ ਆ ਕੇ ਦਿਓ ਤੇ ਫਿਰ ਅਸੀਂ ਦੱਸ ਦਾਂਗੇ ਵੀ ਤੁਹਾਡਾ ਇਹ 'ਚ ਕੋਈ ਕਸੂਰ ਨਹੀਂ, ਤੁਹਾਡੇ ਨਾਂ 'ਤੇ ਠੱਗੀ ਵੱਜੀ ਆ ਜੀ। ਤੇ ਐਵੇਂ ਹੀ ਸਾਨੂੰ ਥਾਣੇ ਵਾਲੇ ਨੇ ਕਿਹਾ ਵੀ ਪਹਿਲਾਂ ਇਹ ਕਈ ਤ- ਤਰ੍ਹਾਂ ਦੇ ਸਾਈਬਰ ਕ੍ਰਾਈਮ ਵਾਲਿਆਂ ਨੇ ਦੱਸਿਆ ਵੀ ਠੱਗੀਆਂ ਵੱਜੀਆਂ ਵੀਆਂ, ਇਹ ਮੋਗੇ 'ਚ ਪਹਿਲੀ ਵਾਰ ਹੋਇਆ ਤੇ ਆਸੇ ਪਾਸੇ ਵੱਡੇ ਸ਼ਹਿਰਾਂ 'ਚ ਤਾਂ ਬਹੁਤ ਵਾਰੀ ਠੱਗੀ ਵੱਜੀ ਹੈ।